ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅੱਗ ਤਰ੍ਹਾਂ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Fortuner ਸਵਾਰ ਨੌਜਵਾਨ ਸ਼ਰੇਆਮ ਗੁੰਡਾਗਰਦੀ ਕਰਦਾ ਨਜ਼ਰ ਆਇਆ ਹੈ। ਤੇ ਦੇਖੋ ਕਿਵੇਂ ਰਿਵਾਲਵਰ ਵਾਰ ਵਿਖਾ ਕੇ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਬੱਸ ਵਾਲਿਆਂ ਵੱਲੋਂ ਵੀਡੀਓ ਬਣਾ ਲਈ ਤਾਂ ਇਹ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਗਈ। ਦੱਸਿਆ ਜਾ ਰਿਹਾ ਕਿ ਹਰਿਆਣਾ ਰੋਡਵੇਜ਼ ਬੱਸ ਜੋ ਕਿ ਜੀਂਦ ਤੋਂ ਦਿੱਲੀ ਵੱਲ ਜਾ ਰਹੀ ਸੀ, ਤਾਂ ਸੋਨੀਪਤ ਗੋਹਾਣਾ ਦੇ ਵਿਚਕਾਰ ਇੱਕ Fortuner ਸਿਰ ਫਿਰੇ ਨੌਜਵਾਨ ਦੀ ਗੁੰਡਾਗਰਦੀ ਸਾਹਮਣੇ ਆਈ ਹੈ। ਤੁਸੀਂ ਦੇਖੋ ਕਿਵੇਂ ਵੀਆਈਪੀ ਗੱਡੀ ਦੇ ਵਿੱਚ ਸਵਾਰ ਹੋ ਕੇ, ਵੀਆਈਪੀ ਸਟਿੱਕਰ ਇਸ ਗੱਡੀ ਦੇ ਉੱਤੇ ਲੱਗਿਆ ਹੋਇਆ ਹੈ ਤੇ ਨੌਜਵਾਨ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਹੈ। ਤਾਂ ਇਸ ਮੌਕੇ ਬੱਸ ਕੰਡਕਟਰ ਤੇ ਡਰਾਈਵਰ ਨੇ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਤਾਂ ਅੱਗੇ ਜਾ ਕੇ ਦੱਸਿਆ ਜਾ ਰਿਹਾ ਕਿ ਇਹ ਤੇਜ਼ ਰਫ਼ਤਾਰੀ ਕਾਰਨ Fortuner ਗੱਡੀ ਪਲਟ ਗਈ, ਜਿਸ ਤੋਂ ਬਾਅਦ ਜਾ ਕੇ ਮੌਕੇ ਤੇ ਪੁਲਿਸ ਦੀਆਂ ਟੀਮਾਂ ਤੇ ਨਾਲ ਲੋਕਾਂ ਵੱਲੋਂ ਇਸ ਸਿਰ ਫਿਰੇ ਡਰਾਈਵਰ ਨੂੰ ਕਾਬੂ ਕਰ ਲਿਆ ਹੈ। ਤੇ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਗੱਡੀ ਹੈ ਕਿਸ ਦੀ ਹੈ, ਵੀਆਈਪੀ ਨੰਬਰ ਕਿਸੇ ਲੀਡਰ ਦਾ ਹੈ ਗੱਡੀ ਦਾ ਜਾਂ ਫਿਰ ਕਿਸੇ ਹੋਰ ਤਰੀਕੇ ਦਾ ਮਾਮਲਾ, ਜਾਂਚ ਦਾ ਵਿਸ਼ਾ ਹੈ। ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੀ ਹਾਂ, ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰੋ। ਤਾਂ ਦੇਖੋ ਕਿ ਕਿਵੇਂ ਸਿਰ ਫਿਰਾ ਨੌਜਵਾਨ ਅੱਜ ਗੁੰਡਾਗਰਦੀ ਕਰਦਾ ਨਜ਼ਰ ਆਇਆ ਹੈ ਤੇ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਮੌਕੇ ਬੱਸ ਕੰਡਕਟਰ ਵੱਲੋਂ ਜੋ ਵੀਡੀਓ ਬਣਾਈ ਹੈ, ਉਸ ਦੇ ਨਾਲ ਹੀ ਵੱਡੇ ਖੁਲਾਸੇ ਹੋਏ ਨੇ। ਤੁਸੀਂ ਦੇਖੋ, ਵੀਆਈਪੀ ਨੰਬਰ ਤੇ ਸਟਿੱਕਰ ਵੀ ਵੀਆਈਪੀ ਲਗਾਇਆ ਹੋਇਆ ਹੈ, Fortuner ਗੱਡੀ ਹੈ, ਇਸ ਦੇ ਵਿੱਚ ਕੌਣ ਹੈ ਨੌਜਵਾਨ, ਤਾਂ ਇਸ ਨੂੰ ਲੈ ਕੇ ਪੁਲਿਸ ਪੂਰੀ ਪੁੱਛਗਿੱਛ ਕਰ ਰਹੀ ਹੈ। ਆਖਿਰ ਮਕਸਦ ਕੀ ਸੀ, ਕਿਉਂ ਬੱਸ ਨੂੰ ਰਿਵਾਲਵਰ ਵਿਖਾ ਕੇ ਘੇਰਨ ਲੱਗਿਆ ਸੀ? ਇਹ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ, ਜਾਂਚ ਦਾ ਵਿਸ਼ਾ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਅੱਗੇ ਕੀ ਇਸ ਦੇ ਬਾਰੇ ਜਾਣਕਾਰੀ ਦਿੱਤੀ, ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰਦੇ ਰਹੋ ਤਾਂ ਕਿ ਇਸ ਤਰੀਕੇ ਤਸਵੀਰਾਂ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ।
दाब दे, दाब ले, दाब दे, दाब दे।
पलटे मार रही है।
महकमे ना आण दो भाई, महकमे ना।